ਲੈ ਸੱਜਣੋ, ਮੌਕਾ ਏ, ਬਾਈ ਪਾ ਰਿਹਾ ਸ਼ੋਰੂਮ ਨਵਾਂ। ਆਹ ਦੇਖੋ, ਆਹ ਮੇਰੇ ਮਗਰਲੇ ਪਾਸੇ ਸ਼ੋਰੂਮ ਪਈ ਜਾਂਦਾ। ਇਹ ਬਾਰ-ਬਾਰ ਖੇਤਾਂ 'ਚ ਬੈਠਾ ਬਰਨਾਲੇ। ਵੈਸੇ ਤਾਂ ਪਹਿਲਾਂ ਹੀ ਇਹ ਫੈਕਟਰੀ ਰੇਟਾਂ ਤੇ ਸਮਾਨ ਦਿੰਦਾ ਸੀ, ਹੁਣ ਇਹਦੇ ਸ਼ੋਰੂਮ ਦੀ ਹੋਣੀ ਆ ਭੰਨ ਤੋੜ। ਆਹ ਦੇਖੋ, ਇੱਥੇ ਆ ਕੇ ਲੱਗ ਜਾਣਾ ਉਹ ਸ਼ੋਰੂਮ, ਇੱਥੇ ਆ ਕੇ ਲੱਗ ਜਾਣਾ। ਆਹ ਕੰਧਾਂ ਤੋੜ ਦੇਣੀਆਂ। ਆਹ ਕੰਧਾਂ ਤੋੜਨ ਦਾ ਇੱਕ ਹੁਣ ਇਹ ਪੰਗਾ ਪੈ ਗਿਆ ਵੀ ਜਦੋਂ ਕੰਧਾਂ ਤੋੜਤੀਆਂ ਤਾਂ ਕੀ ਹੋਣਾ? ਆਹ ਜਿਹੜਾ ਇਧਰਲੇ ਪਾਸੇ ਅੰਦਰ ਸਮਾਨ ਪਿਆ, ਇਹ ਸਮਾਨ ਖਰਾਬ ਹੋ ਜਾਣਾ, ਤੇ ਮਿੱਟੀ ਪੈ ਜਾਣੀ, ਗਰਦ ਪੈ ਜਾਣੀ ਆ। ਤਾਂ ਬਾਈ ਨੇ ਫੈਸਲਾ ਕੀਤਾ ਵੀ ਹੋਵੇ ਨਾ ਤੇ ਆਪਾਂ ਜਿੰਨਾ ਚਿਰ ਆਪਣਾ ਸ਼ੋਰੂਮ ਪੈਂਦਾ, ਆਪਾਂ ਸਟਾਕ ਹੀ ਕਲੀਅਰ ਕਰ ਦਈਏ, ਸਟਾਕ ਕਲੀਅਰੈਂਸ ਦੀ ਸੇਲ ਹੀ ਲਾ ਦਈਏ, ਆਪਾਂ ਸਮਾਨ ਲੋਕਾਂ ਨੂੰ ਘੱਟ ਨਫੇ ਤੇ ਆਏ ਰੇਟ ਵੇਚ ਦਈਏ। ਤਾਂ ਇੱਥੇ ਜਿੰਨਾ ਵੀ ਸਮਾਨ ਪਿਆ ਸ਼ੋਰੂਮ ਦੇ ਵਿੱਚ, ਬਾਈ ਨੇ ਇਹਦੀ ਸਟਾਕ ਕਲੀਅਰੈਂਸ ਦੀ ਸੇਲ ਲਾਤੀ। ਮਤਲਬ ਜਿੰਨਾ ਹੈਗਾ ਇਹ ਵੇਚ ਦੇਣਾ, ਉਸ ਤੋਂ ਬਾਅਦ ਨਵਾਂ ਸ਼ੋਰੂਮ ਬਣੂਗਾ, ਫਿਰ ਨਵਾਂ ਬਣਨ ਲੱਗੂਗਾ, ਫਿਰ ਫਿਰ ਦੁਬਾਰਾ। ਹੁਣ ਜਿਹੜੇ ਰੇਟਾਂ ਦੇ ਫਾਇਦੇ ਲੋਕਾਂ ਦੇ ਹੋ ਜਾਣੇ ਆ, ਉਹ ਬਾਈ ਦੇ ਹਿਸਾਬ ਕਿਤਾਬ ਨਾਲ ਬਹੁਤ ਜ਼ਿਆਦਾ ਹੋਣੇ ਆ। ਆਪਾਂ ਗੱਲਬਾਤ ਕਰਾ ਦਿੰਦੇ ਆ, ਕਿਹੜੀ ਚੀਜ਼ ਤੁਹਾਨੂੰ ਕਿਹੜੇ ਰੇਟ ਮਿਲ ਜੂਗੀ। ਕਲੀਅਰ ਵਾਲੀ ਗੱਲ ਹੀ ਕਰਨੀ ਆ, ਮਤਲਬ ਸਿੱਧਾ ਦੇਣ ਵਾਲੀ ਗੱਲ ਹੀ ਕਰਨੀ ਆ। ਆਜੋ ਕਰਦੇ ਆ ਗੱਲ ਬਾਈ ਨਾਲ। ਪਹਿਲਾਂ ਤਾਂ ਮੁਬਾਰਕਾਂ ਸੱਜਣਾ ਵੀ ਨਵਾਂ ਸ਼ੋਰੂਮ ਪਾਉਣ ਲੱਗੇ।
ਹਾਂਜੀ, ਵਧਾਈਆਂ ਜੀ ਸਾਰਿਆਂ ਨੂੰ।
ਮੇ ਮਿਹਨਤੀ ਬੰਦੇ ਨੇ ਹਨਾ ਕੰਮ ਖੇਤਾਂ 'ਚ ਸ਼ੁਰੂ ਕਰਕੇ ਤੇ ਇੱਥੋਂ ਤੱਕ ਲੈ ਗਿਆ।
ਹਾਂਜੀ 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 ਵਧੀਆ ਚੱਲ ਪਿਆ ਜੀ।
ਇਹ ਇਹ ਮੁਬਾਰਕਾਂ ਤੈਨੂੰ ਬਹੁਤ ਬਹੁਤ। ਤੇ ਉਹ ਕੰਧਾਂ ਤੋੜ ਕੇ ਫਿਰ ਬਾਈ ਸਾਰਾ ਇੱਕ ਹੀ ਕਰ ਦੇਣਾ।
ਹਾਂ, ਇਕੱਠਾ ਹੀ ਕਰਨਾ ਜੀ, ਸੜਕ ਤੇ ਲੱਗ ਜੂ ਆਪਣਾ ਹੁਣ ਪੂਰਾ ਵੱਡਾ ਸ਼ੋਅਰੂਮ ਬਣ ਜੂ।
ਬਾਈ ਸ਼ੋਰੂਮ ਬਣ ਜਾਣਾ ਓਡਾ ਬਈ ਜਿੱਡਾ ਹੋ ਸਕਦਾ ਬਿਰਲੇ ਬੰਦੇ ਦਾ ਹੋਵੇ। ਫੈਕਟਰੀ ਵੱਡੀ ਹੋ ਗਈ, ਮਾਲਕ ਦੀ ਕਿਰਪਾ। ਹੁਣ ਆਪਾਂ ਫਿਰ ਸ਼ੁਰੂ ਕਰਕੇ ਬਾਈ ਦੇਣ ਵਾਲੀਆਂ ਗੱਲਾਂ ਹੀ ਹਨਾ, ਕਿੱਥੋਂ ਸ਼ੁਰੂ ਕਰਕੇ?
ਹਾਂਜੀ ਹਾਂ,
ਉਧਰੋਂ ਲੱਗੀਏ, ਆ ਜਾ ਉਧਰ ਚੱਲਦੇ ਆ, ਆ ਜਾ।
ਉਧਰੋਂ ਲੱਗ ਜੂ ਜੀ।
ਸਮਾਨ ਪਿਆ ਕੀ ਕੀ ਆ ਦੇਖ ਲਓ। ਇਹ ਮਤਲਬ ਇਹਦੇ ਚ ਕੁਛ ਇਹ ਪਿਆ, ਕੁਛ ਇਹਦੇ ਗੋਦਾਮਾਂ 'ਚ ਵੀ ਪਿਆ ਸਮਾਨ। ਐਂ ਨਹੀਂ ਗੱਲ ਵੀ ਇਕੱਲਾ ਇਹੀ ਪਿਆ, ਹੋਰ ਵੀ ਸਮਾਨ ਇਹਦੇ ਕੋਲ ਬਹੁਤ ਪਿਆ। ਆਪਾਂ ਦੇਣ ਦੇਣ ਵਾਲੀ ਗੱਲ ਹੀ ਕਰਾਂਗੇ ਹਨਾ ਬਾਈ।
ਹਾਂਜੀ,
ਉਹ ਬੈੱਡ ਕੀ ਰੇਟ ਦੇ ਦਾਂਗੇ ਬਾਈ ਜਿਹੜਾ ਮੁੱਢ 'ਚ ਪਿਆ ਆ?
ਇਹ ਸਾਗਬਾਨ ਦਾ ਬੈੱਡ ਆ ਵੀਰੇ, ਪੱਚੀ ਹਜ਼ਾਰ ਦੀ ਦੇ ਦਾਂਗੇ ਆਪਾਂ ਇਹ।
ਸਾਗਵਾਨ ਦਾ ਬੈੱਡ ਆ ਪੱਚੀ ਹਜ਼ਾਰ ਰੁਪਈਏ ਦਾ, ਅਗਲੇ ਦੇ ਅਗਲਾ ਲੈ ਜੇ ਲੱਦ ਕੇ।
ਹਾਂਜੀ ਹਾਂਜੀ, ਪੱਚੀ ਹਜ਼ਾਰ ਦੀ ਦੇ ਦਾਂਗੇ।
ਹੂੰ ਤੇ ਆਹ ਬੈੱਡ ਕਿੰਨੇ ਦਾ ਦੇ ਦਾਂਗੇ ਬਾਈ ਜੀ?
ਇਹ ਵੀ ਪੱਚੀ ਹਜ਼ਾਰ ਦੀ ਦੇ ਦਾਂਗੇ, ਇਹ ਵੀ ਸਾਗਬਾਨ ਦਾ ਹੀ ਆ।
ਇਹ ਵੀ ਪੱਚੀ ਦਾ ਦੇ ਦਾਂਗੇ।
ਪੱਚੀ ਦੀ ਜੀ।
ਆਹ ਕਿੰਨੇ ਦਾ ਦੇ ਦਾਂਗੇ ਜੀ?
ਇਹ ਵੀ ਪੱਚੀ ਹਜ਼ਾਰ ਦੀ ਦੇ ਦਾਂਗੇ।
ਆਹ ਵੀ ਪੱਚੀ ਚ ਹੀ ਦੇ ਦਾਂਗੇ। ਠੀਕ ਆ। ਆਹ ਸੋਫਾ ਸੈੱਟ ਕਿੰਨੇ ਦਾ ਦੇ ਦਾਂਗੇ ਜੀ?
ਇਹ ਅੱਠ ਸੀਟਰ ਸੋਫਾ ਜੀ, ਆਪਾਂ ਤੀਹ ਹਜ਼ਾਰ ਰੁਪਏ ਚ ਦੇ ਦਾਂਗੇ ਆਹ ਸਾਰੇ ਹੀ। ਪੰਜਾਹ ਹਜ਼ਾਰ ਦਾ ਸੋਫਾ ਇਹ ਬਾਜ਼ਾਰ 'ਚ,
ਤੀਹ ਹਜ਼ਾਰ ਰੁਪਈਏ ਦਾ ਹੀ ਦੇ ਦਾਂਗੇ।
ਤੀਹ ਦਾ ਦੇ ਦਾਂਗੇ।
ਸਣੇ ਮੇਜ਼
ਹਾਂ, ਸਣੇ ਮੇਜ਼ ਸੀਸਾ ਲਾ ਕੇ ਤੀਹ ਹਜ਼ਾਰ ਦਾ।
ਜੀ। ਤੇ ਆਹ ਇੰਨਾ ਵੱਡਾ ਆਹ ਕਿੰਨੇ ਕੁ ਦਾ ਦੇ ਦਾਂਗੇ ਆਪਾਂ? ਆਹ
ਇਹ ਸੋਫਾ ਵੀਰੇ ਨੱਬੇ ਹਜ਼ਾਰ ਪਚਾਨਵੇਂ ਹਜ਼ਾਰ ਵਿਕਦਾ ਵੱਡੇ ਸ਼ੋਰੂਮਾਂ 'ਚ, ਆਪਾਂ ਦੇਣ ਲੈਣ ਅੱਸੀ ਹਜ਼ਾਰ ਰੁਪਏ ਦਾ ਦੇ ਦਾਂਗੇ ਇਹ।
ਹਾਂ, ਅੱਸੀ ਹਜ਼ਾਰ ਰੁਪਈਏ ਦੇ ਦਾਂਗੇ, ਮਤਲਬ ਦਸ ਹਜ਼ਾਰ ਰੁਪਈਆ। ਤੁਸੀਂ ਸਾਡੀਆਂ ਰੀਲਾਂ ਦੇਖੀਆਂ ਹੀ ਹੋਣਗੀਆਂ। ਇਹ ਫਾਈਬਰ ਵਾਲਾ, ਫਾਈਬਰ ਵਾਲਾ ਇਹ ਤੇ ਵੱਡਾ ਸੋਫਾ ਤੁਸੀਂ ਦੇਖੋ, ਦੋ ਤੇ ਦੋ ਚਾਰ ਤੇ ਤਿੰਨ,
ਹਾਂਜੀ ਹਾਂ, ਫਾਈਬਰ ਵਾਲਾ ਇਹ ਦਸ ਸੀਟਾਂ ਸੋਫਾ ਜੀ ਇਹ।
ਤੇ ਇੱਧਰ ਦੋ ਨਾਲ ਆਹ, ਤੇ ਨਾਲ ਮੇਜ਼ ਨਾਲ ਉੱਤੇ ਸ਼ੀਸ਼ਾ ਧਰ ਕੇ ਅੱਸੀ ਹਜ਼ਾਰ ਰੁਪਈਆ ਦੇ ਦੂਗਾ ਬਾਈ।
ਹਾਂਜੀ ਹਾਂ, ਸੀਸਾ ਲਾ ਕੇ ਦੇਵਾਂ।
ਤੇ ਆਹ ਬਾਈ ਕਿੰਨੇ ਦਾ ਦੇ ਦਾਂਗੇ ਆਹ?
ਇਹ ਸੋਫਾ ਆਪਾਂ ਪੰਤਾਲੀ ਹਜ਼ਾਰ ਦਾ ਦੇ ਦਾਂਗੇ ਜੀ, ਸਾਰੇ ਦਸ ਸੀਟੜ।
ਚੱਕੋ ਬਾਈ, ਪੰਤਾਲੀ ਹਜ਼ਾਰ ਰੁਪਈਏ ਦਾ। ਲੱਦ ਕੇ ਅਗਲੇ ਨੂੰ ਲਿਜਾਣਾ ਪਊਗਾ, ਲੱਦ ਕੇ ਅਗਲੇ ਨੂੰ ਲਿਜਾਣਾ ਪਊਗਾ।
ਹਾਂਜੀ
ਆਹ ਆਹ ਕਿੰਨੇ ਦਾ ਮਿਲੂਗਾ ਆਹ?
ਇਹ ਸੋਫਾ ਦੇ ਦਾਂਗੇ ਆਪਾਂ ਅੜਤਾਲੀ ਹਜ਼ਾਰ ਦਾ, ਸੱਠ ਪੈਂਹਠ ਹਜ਼ਾਰ ਰੁਪਏ ਦਾ ਮਾਰਕੀਟ ਰੇਟ ਆ।
ਚੱਕੋ ਜੀ। ਤੇ ਆਹ ਆਹ ਬਾਈ ਆਹ ਕਿਹਨੂੰ ਕੀ ਚੈਸਨਟ ਵਾਲਾ ਕਹਿੰਦੇ ਹੁੰਦੇ, ਚੈਸਟਰ,
ਇਹ ਚੈਸਟਰ ਸੋਫਾ ਇਹ ਆਪਾਂ ਦੇ ਦਾਂਗੇ ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਰੁਪਈਏ ਦੇ ਨਾਲ ਆਹ ਸੈਟੀ।
ਹਾਂ, ਸਾਰਾ ਕੁਛ ਨਾਲ ਹੀ ਮਿਲ ਜੂ।
ਤੇ ਆ ਆਹ ਮਿਲੂਗਾ ਨਾਲ ਆ ਪੰਜਾਹ ਹਜ਼ਾਰ ਤੇ ਮੇਜ਼।
ਨਹੀਂ, ਸੀਸਾ ਮਿਲੂਗਾ ਜੀ, ਜੇ ਇਹ ਲੈਣਾ ਪੰਜ ਕੁ ਹਜ਼ਾਰ ਰੁਪਇਆ ਵੱਧ ਜੂਗਾ।
ਆਹੋ ਮੈਂ ਵੀ ਕਿਹਾ ਜਮਾ ਰਗੜਤੇ ਤੂੰ ਤਾਂ, ਦੁਕਾਨਦਾਰ ਵੀ ਰਗੜਤੇ ਸੀ ਬਾਕੀ ਦੇ। ਆਹਾ ਆਹ ਕਿੰਨੇ ਦਾ ਦੇਵਾਂਗੇ?
ਇਹ ਸੋਫਾ ਲਾਈਟਾਂ ਵਾਲਾ ਸੋਫਾ ਜੀ, ਇਹਦਾ ਮਾਰਕੀਟ ਰੇਟ ਪੰਜਾਹ ਹਜ਼ਾਰ ਰੁਪਇਆ, ਆਪਾਂ ਇਹ ਤੀਹ ਹਜ਼ਾਰ ਦੀ ਦੇ ਦਾਂਗੇ।
ਹੂੰ ਤੀਹ ਹਜ਼ਾਰ ਰੁਪਈਏ ਦਾ ਆਹ ਸੋਫਾ ਬੰਦਾ ਲੈ ਜੇ ਚੱਕ ਕੇ। ਤੇ ਆਹ ਆ ਵੀ ਦੱਸ ਦੇ।
ਇਹ ਵੀ ਪੈਂਤੀ ਕੁ ਹਜ਼ਾਰ ਦੀ ਦੇ ਦਾਂਗੇ ਆਪਾਂ ਇਹ।
ਚੱਕੋ, ਦੇਣ ਲੈਣ ਵਾਲੀ ਗੱਲ ਹੀ ਮੈਂ ਤੁਹਾਨੂੰ ਦੱਸਿਆ ਵੀ ਦੇਣ ਲੈਣ ਵਾਲੀ ਗੱਲ ਹੀ ਕਰਨੀ ਆ, ਕੋਈ ਬਾਰਗੇਨਿੰਗ ਨਹੀਂ। ਆ ਵੱਡੀਆਂ ਵੱਡੀਆਂ ਕੁਰਸੀਆਂ ਵਾਲਾ ਕਿੰਨੇ ਦੇਵਾਂਗੇ?
ਇਹ ਸੋਫਾ ਆਪਾਂ ਦੇ ਦਾਂਗੇ ਬਿਆਲੀ ਹਜ਼ਾਰ ਰੁਪਏ ਦਾ, ਸਾਰਾ ਕੁਛ।
ਆ ਸਣੇ ਕੁਰਸੀਆਂ।
ਬਾਕੀ ਮਟੀਰੀਅਲ ਕੋਈ ਮਾੜਾ ਨਹੀਂ ਲਾਉਂਦੇ, ਐਚ ਆਰ ਆਪਾਂ ਪੰਜਾਹ ਦੀ ਫੋਮ ਪਾਉਂਦੇ ਹਾਂ, ਪੰਜ ਸਾਲ ਦੀ ਫੁੱਲ ਗਾਰੰਟੀ ਆ।
ਹੂੰ ਤੇ ਆਹ ਆਹ ਕਿੰਨੇ ਦਾ ਦੇਵਾਂਗੇ? ਆਹ ਆਹ
ਇਹ ਸੋਫਾ ਚਾਲੀ ਹਜ਼ਾਰ ਰੁਪਏ ਦਾ ਜੀ, ਸਾਰੇ ਹੀ ਬਾਰਾਂ ਸੀਟਾਂ।
ਇਹ ਲੋਕ ਕਹਿੰਦੇ ਨਾ ਰੇਟ ਨਹੀਂ ਦੱਸਦਾ, ਰੇਟ ਨਹੀਂ ਦੱਸਦਾ, ਰੇਟ ਨਹੀਂ ਦੱਸਦਾ। ਦੇਖ ਲਓ ਕੱਲੀ ਕੱਲੀ ਚੀਜ਼ ਦਾ ਰੇਟ ਦੱਸੀ ਨਾ ਮੈਂ, ਕੱਲੀ ਕੱਲੀ ਚੀਜ਼ ਦਾ ਵੀ ਇਤਰਾਜ਼ ਕਰੋ। ਆਹ ਆਹ ਦੱਸੀ ਬਾਈ, ਆਹ ਕਿੰਨੇ ਦਾ? ਆਹ
ਇਹ ਸੋਫਾ ਅਠਾਈ ਹਜ਼ਾਰ ਦਾ ਦੇ ਦਾਂਗੇ, ਦਸ ਸੀਟਾਂ।
ਚੱਕੋ ਅਠਾਈ ਹਜ਼ਾਰ ਰੁਪਈਆ, ਅਠਾਈ ਹਜ਼ਾਰ ਦਾ ਕਰਨਿਆ, ਅਠਾਈ ਹਜ਼ਾਰ ਦਾ। ਮੂਹਰੇ ਵਿਆਹਾਂ ਦੇ ਸੀਜ਼ਨ ਆਉਂਦੇ ਤਾਂ ਲੋਟ ਆ ਗਿਆ ਸ਼ੋਰੂਮ ਪਾਉਂਦਾ ਕਰਕੇ ਆਪਣੇ ਇਹ। ਹੈਂ ਆਹਾ
ਇਹ ਵੀ ਸੰਤਾਲੀ ਹਜ਼ਾਰ ਰੁਪਏ ਦਾ।
ਚੱਕੋ, ਕਿੱਡਾ ਵੱਡਾ ਲੈ ਕਰਨਾ ਵੀ ਕਹਿੰਦਾ ਏਡਾ
ਟਾਹਲੀ ਦੇ ਆ ਠਿੱਪੇ ਲੱਗੇ ਹੋਏ ਨੇ, ਲੋਕ ਉਹਦੇ ਲਾਉਂਦੇ ਨੇ ਗੱਤੇ ਦੇ, ਆਪਾਂ ਟਾਹਲੀ ਦੇ ਲਾਉਂਦੇ ਆਪ।
ਲੈ ਕਰ ਗੱਲ। ਤੇ ਆਹ ਆਹ ਕਿੰਨੇ ਦਾ ਦੇ ਗਿਆ? ਵੀ ਬਲਾ ਵਧ ਗਿਆ ਯਾਰ।
ਇਹ ਹੁਣ ਆਪਾਂ ਅੱਗੇ ਪੰਤਾਲੀ ਸੰਤਾਲੀ ਹਜ਼ਾਰ ਦਾ ਵੇਚਦੇ ਸੀ, ਇਹ ਆਪਾਂ ਬਿਆਲੀ ਹਜ਼ਾਰ ਦਾ ਦੇ ਦਾਂਗੇ।
ਲੈ ਇਹਨੂੰ ਤਾਂ ਔਖਾ ਹੋ ਜਾਣਾ ਮੁੜ ਕੇ ਸ਼ੋਰੂਮ ਖੋਲ ਕੇ ਵੀਡੀਓ ਪਾਉਣੀ, ਉਦੋਂ ਰੇਟ ਵਧਾਉਣੇ ਪੈਣੇ ਆ। ਆਹ ਰੇਟ ਹੁਣ ਘਟਾਏ ਵੇ। ਆਹ ਕਿੰਨੇ ਦੇਵਾਂਗੇ ਜੀ?
ਇਹ ਸੋਫਾ ਇਹ ਵੀ ਚਾਲੀ ਹਜ਼ਾਰ ਦੀ ਦੇ ਦਾਂਗੇ।
ਆਹ ਵੀ ਚਾਲੀ ਹਜ਼ਾਰ ਦਾ ਦੇ ਦਾਂਗੇ। ਆਹ ਬਾਹਲਾ ਮਹਿੰਗਾ ਹੋਵੇ,
ਇਹ ਮਹਿੰਗਾ ਨਹੀਂ ਹੈਗਾ ਜੀ, ਇਹ ਅੜਤਾਲੀ ਹਜ਼ਾਰ ਦਾ ਦੇਵਾਂਗੇ ਆਪਾਂ ਇਹ ਸੋਫਾ।
ਐਡਾ ਵੱਡਾ।
ਹਾਂ, ਸੱਠ ਸੱਠ ਹਜ਼ਾਰ ਦਾ ਵਿਕਦਾ ਇਹ ਸੋਫਾ, ਸਾਰਾ ਫਾਈਬਰ ਲੱਗੀ ਵੀ ਹੈ ਇਹਦੇ ਵਿੱਚ ਪਈ ਵੀ ਹੈ।
ਚੱਕੋ, ਲੜਨਗੇ ਤੇਰੇ ਨਾਲ ਦੁਕਾਨਾਂ ਵਾਲੇ ਆਪੇ। ਹੂੰ ਇੱਕ ਰਹਿ ਗਿਆ ਇਧਰਲੇ ਪਾਸੇ ਬਾਬਰੇ। ਆਹ ਆਹ ਕਿੰਨੇ ਦਾ ਦੇਈਏ? ਆਹ ਆਹ ਬਾਹਰੇ ਰੰਗਾਂ ਜਿਹਾਂ ਵਾਲਾ ਸੋਹਣਾ ਬੜਾ ਲੱਗਦਾ। ਆਹ ਆਹ ਕਿੰਨੇ ਦਾ ਦੇਈਏ?
ਇਹ ਬਿਆਲੀ ਹਜ਼ਾਰ ਰੁਪਏ ਦਾ ਜੀ।
ਇਹ ਬਿਆਲੀ ਹਜ਼ਾਰ ਦਾ।
ਹਾਂ, ਸਾਰੇ ਬਿਆਲੀ ਦਾ।
ਨਾ ਬਿਆ
ਟੇਬਲ ਤੇ ਸੀਸਾ ਲਾ ਕੇ ਦੇਵਾਂਗੇ।
ਪੰਜ ਪੰਜ ਚਾਰ ਚਾਰ ਹਜ਼ਾਰ ਰੁਪਈਆ, ਸੱਤ ਸੱਤ ਹਜ਼ਾਰ ਸਾਰਿਆਂ ਚੋਂ ਘਟਾਦਾ, ਜਿੰਨਾ ਮਾਰਜਨ ਸੀ ਸਾਰਾ ਛੱਡਤਾ।
ਹਾਂ, ਦਸ ਹਜ਼ਾਰ ਰੁਪਇਆ ਉਡਾਤਾ ਜੀ ਸਾਰੇ ਹਰੇਕ ਚੀਜ਼।
ਆਹ ਕਿੰਨੇ ਦਾ ਦੇ ਦਾਂਗੇ?
ਇਹ ਪੰਦਰਾਂ ਹਜ਼ਾਰ ਦੇ ਦੇ ਦਾਂਗੇ ਵੀ ਆਪਾਂ।
ਚੱਕ ਪੰਦਰਾਂ ਹਜ਼ਾਰ ਰੁਪਈਏ ਦਾ, ਇਹਦਾ ਵੀ ਘੱਟ ਕਰਤਾ। ਆਹ ਕਿੰਨੇ ਦਾ ਦੇ ਦਈਏ? ਆਹ ਆਹ ਕਿੰਨੇ ਦਾ ਦੇ ਦਈਏ?
ਇਹ ਦੇ ਦਾਂਗੇ ਬਾਈ ਹਜ਼ਾਰ ਰੁਪਏ ਦਾ ਜੀ।
ਬਾਈ ਹਜ਼ਾਰ ਰੁਪਈਏ ਦਾ। ਲਓ, ਤੇ ਆਹ ਕਿੰਨੇ ਦਾ ਦੇ ਦਈਏ?
ਦਸ ਸੀਟਾਂ ਨੇ ਇਹ।
ਆਹ
ਇਹ ਚਾਲੀ ਹਜ਼ਾਰ ਰੁਪਏ ਦਾ ਦੇ ਦਾਂਗੇ ਜੀ। ਪਚਵੰਜਾ ਹਜ਼ਾਰ ਰੁਪਏ ਦਾ ਸੋਫਾ ਹੈ,
ਸਲਾਹ ਕਰ ਲਈ ਕਿਤੇ ਹੋਰ ਨਾ ਜੱਬ ਖੜਾ ਹੋ ਜੇ। ਹੂੰ
ਚਾਲੀ ਹਜ਼ਾਰ ਰੁਪਏ ਦਾ ਦੇ ਦਾਂਗੇ ਜੀ ਇਹ।
ਤੇ ਆਹ ਬੈੱਡ ਵੀ ਇੱਧਰ ਲਿਆ ਵੀ ਚਕਾ ਦਈਏ, ਉਹ ਵੀ ਉਹ ਵੀ ਚੱਕੋ ਪਰਲਾ ਕਰਨੇ, ਲਾਈਟਾਂ ਜਿਹੀਆਂ ਜਗਦੀਆਂ ਜੀ ਚ।
ਇਹ ਵੀ ਵੇਚਣੇ ਆ ਜੀ ਸਾਰੇ, ਚੁਕਾਉਣੇ ਨੇ। ਇਹ ਪਾਲਸ ਵਾਲਾ ਬੈੱਡ ਆ ਜੀ, ਸਾਈਡ ਤੋਂ ਖੁੱਲਦਾ ਗਾ ਦੋਨੇ ਪਾਸਿਓਂ।
ਹੂੰ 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 ਇਹ ਕਿੰਨੇ ਦਾ?
ਇਹ ਬੈੱਡ, ਇਹ ਪਾਲਸ ਵਾਲਾ ਬੈੱਡ ਆ ਤੀਹ ਹਜ਼ਾਰ ਰੁਪਏ ਦਾ, ਸਾਰਾ ਉੱਨੀ ਐਮ ਪਲਾਈ 'ਚ ਬਣਿਆ ਹੋਇਆ ਜੀ ਇਹ।
ਉਹ ਤੁਹਾਡਾ ਭਲਾ ਹੋ ਜੇ। ਤੇ ਆਹਾ
ਇਹ ਬੈੱਡ ਅਠਾਰਾਂ ਹਜ਼ਾਰ ਰੁਪਏ ਦਾ ਦੇ ਦਾਂਗੇ ਜੀ।
ਲੈ ਕਰ ਗੱਲ, ਅਠਾਰਾਂ ਹਜ਼ਾਰ ਦਾ।
ਸਾਰਾ ਉੱਨੀ ਐਮ ਪਲਾਈ 'ਚ ਬਣਿਆ ਹੋਇਆ, ਪੰਜ ਸਾਲ ਦੀ ਗਾਰੰਟੀ ਆ।
ਹੂੰ ਆ ਆ ਆ ਮਹਿੰਗਾ ਹੋ।
ਇਹ ਬਾਹਲਾ ਮਹਿੰਗਾ ਨਹੀਂ ਜੀ, ਤਿੰਨ ਹਜ਼ਾਰ ਰੁਪਏ ਦੀਆਂ ਲਾਈਟਾਂ ਲੱਗੀਆਂ ਹੋਈਆਂ ਨੇ।
ਹੂੰ ਹੂੰ
ਇਹ ਬੈੱਡ ਆਪਾਂ ਦੇ ਦਾਂਗੇ ਸਾਰਾ ਅਠਾਈ ਹਜ਼ਾਰ ਰੁਪਏ 'ਚ, ਪਾਲਸ ਵਾਲਾ ਬੈੱਡ ਆ ਇਹ,
ਅਠਾਈ ਹਜ਼ਾਰ ਰੁਪਈਏ ਦਾ ਆਹ। ਹੂੰ ਤੇ ਆਹ ਸੋਫਾ ਤਾਂ ਦੱਸਤਾ।
ਅਠਾਈ ਦਾ ਦੇ ਦਾਂਗੇ।
ਆ ਆ ਕਿੰਨੇ ਦਾ? ਆਹ
ਇਹ ਵੀਹ ਵੀਹ ਹਜ਼ਾਰ ਦੇ ਦੇ ਦਾਂਗੇ ਜੀ ਸਾਰੇ।
ਆ ਵੀ ਵੀਹ ਦਾ, ਆ ਵੀ ਵੀਹ ਦਾ, ਆ ਵੀ ਵੀਹ ਦਾ।
ਹਾਂ, ਆਹ ਵੀ ਵੀਹ ਦਾ ਹੀ। ਨਹੀਂ, ਇਹ ਪੰਦਰਾਂ ਹਜ਼ਾਰ ਦਾ।
ਓ ਹੋ ਹੋ, ਪੰਦਰਾਂ ਦਾ ਹੀ। ਲੈ ਆ ਪੰਦਰਾਂ ਦਾ ਹੀ ਕਰ ਗੱਲ। ਆਹ ਤਾਂ ਮਹਿੰਗਾ ਹੋ।
ਇਹ ਸਾਗਬਾਨ ਦਾ ਜੀ ਪੱਚੀ ਹਜ਼ਾਰ ਰੁਪਏ ਦਾ।
ਅੱਛਾ, ਆਹ ਪੱਚੀ ਹਜ਼ਾਰ ਦਾ।
ਹਾਂ, ਏਸ਼ੀਅਨ ਦੀ ਪਾਲਸ ਹੋਈ ਵੀ ਆ।
ਤੇ ਬਬਰੇ ਆਹਾ ਆਹਾ ਕਿੰਨੇ ਦਾ ਦੇ ਦਗੇ?
ਇਹ ਅਠਾਰਾਂ ਹਜ਼ਾਰ ਰੁਪਏ ਦਾ ਜੀ।
ਤੇ ਆਹ ਕਿੰਨੇ ਦਾ ਦੇ ਦਗੇ ਕਰਨੇ? ਆਹ
ਆਹ ਬੈੱਡ ਦੇ ਦਾਂਗੇ ਆਪਾਂ ਅਠਾਰਾਂ ਹਜ਼ਾਰ ਦੇ, ਇਹ ਦੇ ਦਾਂਗੇ।
ਆਹ ਅਠਾਰਾਂ ਹਜ਼ਾਰ ਦਾ ਬੈੱਡ ਹੈ।
ਹਾਂ, ਅਠਾਰਾਂ ਦੀ ਦੇ ਦਾਂਗੇ, ਸਾਰਾ ਉੱਨੀ ਐਮ ਚ ਬਣਿਆ ਹੋਇਆ।
ਤੇ ਆਹਾ ਆਹਾ ਆਹਾ
ਇਹ ਪੱਚੀ ਹਜ਼ਾਰ ਦਾ ਜੀ ਸਾਗਬਾਨ ਦਾ ਬੈੱਡ ਆ, ਮੂਹਰੇ ਫਰੰਟ ਤੇ ਫੱਟਾ ਲਾ ਕੇ ਦੇਵਾਂਗੇ।
ਤੇ ਆਹ ਆਹ ਇਹਨਾਂ ਦਾ ਡਾਈਨਿੰਗ ਟੇਬਲਾਂ ਜਾਂ ਦੀ ਵੀ ਮਾੜੀ ਜਿਹੀ ਕਹਾਣੀ ਦੱਸ ਦੇ।
ਇਹ ਚਾਰ ਕੁਰਸੀਆਂ ਵਾਲਾ ਡਾਈਨਿੰਗ ਟੇਬਲ ਆ ਜੀ ਇਹ। ਇਹ ਆਪਾਂ ਵੀਹ ਹਜ਼ਾਰ ਰੁਪਏ ਦਾ ਦੇ ਦਾਂਗੇ, ਸੀਸਾ ਲਾ ਕੇ ਦੇਵਾਂਗੇ ਉੱਪਰ।
ਹੂੰ ਆਹਾ ਆਹ ਵੀਹ ਦਾ। ਆਹ ਛੇਆਂ ਵਾਲਾ ਕਿੰਨੇ ਦਾ ਦੇ ਦਗੇ?
ਇਹ ਅਠਾਈ ਹਜ਼ਾਰ ਰੁਪਏ ਦਾ ਦੇ ਦਾਂਗੇ, ਛੇ ਕੁਰਸੀਆਂ ਵਾਲਾ।
ਲੈ ਇਹ ਕੁਰਸੀਆਂ ਕਾਹਦੀਆਂ? ਟਾਹਲੀ ਦੀਆਂ?
ਟਾਹਲੀ ਦੀਆਂ ਜੀ, ਆਪ ਤਿਆਰ ਕਰਦੇ ਆ ਸਾਰਾ ਸਮਾਨ।
ਇਹ ਤੇ ਚੋਈ ਜਾਂਦਾ।
ਚੋਈ ਦਾ ਤਾਂ ਹੀ ਦਾ ਫਿਰ ਹੁਣ ਨਵਾਂ ਬਣਾਉਣਾ ਸਾਰਾ ਜੁਗਾੜ ਜੀ,
ਹੂੰ ਆ ਆ ਪ੍ਰੋਬਲਮ ਆ। ਤੇ ਤੇ ਇਹ ਬੰਦੇ ਨੇ, ਬੰਦਾ ਸਾਫ ਸੁਥਰਾ, ਬਹੁਤ ਸਾਫ ਸੁਥਰਾ ਬੰਦਾ, ਬਰਨਾਲੇ ਦੇ ਵਿੱਚ ਬਹੁਤ ਸਾਫ ਸੁਥਰਾ ਬੰਦਾ, ਸਾਰੇ ਜਾਣਦੇ ਆ ਇਸ ਬੰਦੇ ਨੂੰ, ਮਿਹਨਤੀ ਬੰਦਾ। ਇਸ ਵਕਤ ਉਹ ਕੰਧ ਤੁਸੀਂ ਦੇਖੋਗੇ ਨਾ ਦੋ ਮਹੀਨਿਆਂ ਨੂੰ ਤੇ ਉਹ ਤੋੜ ਕੇ ਇੱਕ ਹੀ ਸ਼ੋਰੂਮ ਕੀਤਾ ਵਾ ਉਹ, ਇੱਕ ਹੀ।
ਇੱਕ ਇਕੱਠਾ ਕਰ ਦਾਂਗੇ ਜੀ। ਸਾਰੇ ਬਰਨਾਲੇ ਤੋਂ ਵੱਡਾ ਸ਼ੋਰੂਮ ਆਪਣਾ ਬਣੂਗਾ ਜੀ।
ਹਾਂ, ਹਾਏ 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 ਹਾਏ, ਇਹ ਮਾਲਕ ਦੀ ਕਿਰਪਾ ਨਾਲ ਤੇ ਗਾਹਕਾਂ ਦੀ ਦਇਆ ਨਾਲ ਹੋਣਾ ਕੰਮ। ਜੇ ਕਿਸੇ ਵੀ ਸੱਜਣ ਨੇ ਲੈ ਕੇ ਜਾਣਾ ਤਾਂ ਕੁਝ ਵੀ। ਇੱਕ ਗੱਲ ਹੋਰ, ਹੁਣ ਜਿਹੜੇ ਆਪਾਂ ਦਿਖਾਤੇ ਇਹਨਾਂ 'ਚ ਤਾਂ ਹੁਣ ਰੰਗ ਰੁੰਗ ਕੁਝ ਨਹੀਂ ਬਦਲ ਕੇ ਦਿੱਤਾ ਜਾਣਾ,
ਹਾਂਜੀ। ਹਾਂਜੀ। ਨਾ, ਇਹ ਤਾਂ ਇਹੀ ਬਣੀ ਵੀ ਚੀਜ਼ ਹੀ ਮਿਲੂ।
ਬਣੀ ਵੀ ਚੀਜ਼ ਹੀ ਮਿਲਣੀ ਆ ਬਾਈ। ਸਮਾਨ ਇੱਕ ਵਾਰ ਨਵਾਂ ਬਣਾਉਣਾ ਬੰਦ ਕਰਤਾ, ਸ਼ੋਰੂਮ ਪਊਗਾ ਉਹ ਫਿਰ ਨਵਾਂ ਬਣਾ ਕੇ ਭਰੂਗਾ, ਹਨਾ ਬਾਈ?
ਹਾਂਜੀ ਹਾਂ।
ਇਹਦੇ 'ਚ ਰੰਗ ਰੁੰਗ ਦੀ ਕੋਈ ਚੁਆਇਸ ਹੈ ਨਹੀਂ ਗੀ, ਠੀਕ ਹੈ ਕਿ ਨਹੀਂ?
ਹਾਂ, ਇਹ ਬਣਿਆ ਹੋਇਆ ਦੇ ਦਾਂਗੇ, ਜਿਹੜਾ ਆਪਣੇ ਕੋਲੇ ਹਾਜ਼ਰ ਆ ਉਹੀ ਦੇਵਾਂਗੇ।
ਜੋ ਜੋ ਐਨ ਵੈਨ ਬਣਿਆ ਇਹੀ ਚੱਕ ਕੇ ਲਿਜਾਣਾ ਪਊ। ਨੰਬਰ ਨੋਟ ਕਰ ਲਓ ਬਾਈ ਦਾ, ਵੀਡੀਓ ਕਰ ਦਿਓ ਸ਼ੇਅਰ, ਆਪਣੇ ਯਾਰਾਂ ਮਿੱਤਰਾਂ ਨਾਲ ਸਲਾਹ ਕਰ ਲਓ, ਇਕੱਠੇ ਆ ਜਾਓ। ਜਮਾਂ ਪੰਜਾਬ ਦੇ ਵਿਚਾਲੇ ਬਰਨਾਲੇ ਆ, ਖੇਤਾਂ 'ਚ ਬੈਠਾ, ਬਾਰ-ਬਾਰ ਕੋਈ ਗੱਡੀ ਦਾ ਡਿੱਕਾ ਨਹੀਂ, ਕੋਈ ਭੇਡੇ ਦਾ ਡਿੱਕਾ ਨਹੀਂ, ਆ ਜਾਓ।